ਇਤਿਹਾਸ ਵਿੱਚ ਇਹ ਤੇ ਪੜ੍ਹਾ ਦਿੱਤਾ ਕਿ ਕਿਵੇਂ ਸਾਹਿਬਾਂ ਨੇ ਮਿਰਜੇ ਦੇ ਉਹ ਜੰਡ ਥੱਲੇ ਮਿਰਜੇ ਨੂੰ ਕਿਵੇਂ ਮਾਰ ਦਿੱਤਾ ਜਾਂ ਸਾਹਿਬਾਂ ਨੇ ਤੀਰ ਤੋੜ ਦਿੱਤੇ, ਇਹੋ ਜਿਹੀਆਂ ਗੱਲਾਂ ਤੇ ਸਮਝਾ ਦਿੱਤੀਆਂ। ਪਰ ਇਤਿਹਾਸ ਵਿੱਚੋਂ ਇਹ ਗੱਲ ਸਾਨੂੰ ਭੁਲਾ ਦਿੱਤੀ ਕਿ ਨਨਕਾਣਾ ਸਾਹਿਬ ਗੁਰੂ ਘਰ ਦੀ ਸੇਵਾ ਸੰਭਾਲ ਲਈ ਇਹ ਮਹੰਤ ਨਰੈਣੂ ਪਾਪੀ ਨੇ ਲਛਮਣ ਸਿੰਘ ਧਾਰੋਵਾਲ ਨੂੰ ਜੰਡ ਨਾਲ ਬੰਨ੍ਹ ਕੇ ਅੱਗ ਲਾ ਕੇ ਸ਼ਹੀਦ ਕਰ ਦਿੱਤਾ ਸੀ। ਇਹ ਗੱਲ ਸਾਨੂੰ ਭੁਲਾ ਦਿੱਤੀ। ਉਹ ਜੰਡ ਚੇਤੇ ਹੈ ਜਿੱਥੇ ਮਿਰਜੇ ਨੂੰ ਮਾਰਿਆ ਗਿਆ, ਉਹ ਜੰਡ ਭੁੱਲ ਗਿਆ ਜਿੱਥੇ ਗੁਰੂ ਕੇ ਸਿੱਖ ਨੇ ਆਪਾ ਕੁਰਬਾਨ ਕਰ ਦਿੱਤਾ ਧਰਮ ਪੰਥ ਲਈ, ਗੁਰੂ ਦੀ ਸੇਵਾ ਸੰਭਾਲ ਲਈ। ਕੱਚੀਆਂ ਗੱਲਾਂ ਸਾਨੂੰ ਯਾਦ ਨੇ, ਪਰ ਜਿਹੜੀ ਗੁਰੂ ਕੀ ਪੱਕੀ ਗੱਲ ਹੈ ਗੁਰੂ ਚਰਨਾਂ ਵਿੱਚ ਜੁੜਨ ਵਾਲੀ, ਉਹ ਸਾਨੂੰ ਭੁਲਾ ਦਿੱਤੀ ਗਈ ਹੈ। ਤੁਸੀਂ ਅੱਜ ਕਿੰਨਿਆਂ ਨੂੰ ਪੁੱਛ ਕੇ ਵੇਖ ਲਿਓ, ਆਪਣੇ ਪਰਿਵਾਰਾਂ ਵਿੱਚ ਮੈਨੂੰ ਖਿਮਾ ਕਰ ਦਿਓ, ਉਹਨਾਂ ਨੂੰ ਪੁੱਛਿਓ ਵੀ ਅੱਜ ਕਿਹੜਾ ਦਿਨ ਹੈ, ਅੱਜ ਕੀ ਕੁਝ ਹੋਇਆ ਸੀ ਸਿੱਖ ਕੌਮ ਨਾਲ, ਉਹ ਤੈਨੂੰ ਪਤਾ ਹੀ ਨਹੀਂ ਹੋਣਾ।